ਜਿਹੜੇ ਐਸ ਲੋਕ ਦਾ ਧਿਆਨ ਰੱਖ ਕੇ ਜੀਵਨ ਜਿਉਂਦੇ ਨੇ, ਉਹ ਸਾਰੇ ਹਿੰਦੂ ਨੇ। ਹਿੰਦੂ ਅੰਨੇ ਦਾ ਮਤਲਬ ਇਹੀ ਹੈ। ਹਿੰਦੂ ਕੋਈ ਕੌਮ ਨਹੀਂ ਹੈ ਇੱਥੇ, ਕਿਸੇ ਕੌਮ ਦਾ ਨਾਮ ਹਿੰਦੂ ਨਹੀਂ, ਅੰਨੇ ਦਾ ਨਾਮ ਹਿੰਦੂ ਹੈ। ਜਿਹੜਾ ਧਿਆਨ ਨਾਲ ਜੀਵਨ ਨਹੀਂ ਜਿਉਂਦਾ, ਕੀ ਕਰਨਾ ਹੈ, ਉਹ ਹਿੰਦੂ ਹੈ। ਕਿਸੇ ਕੌਮ ਦੀ ਗੱਲ ਨਹੀਂ, ਉਹ ਸਾਰੇ ਹਿੰਦੂ ਨੇ। ਕੈਟਾਗਰੀ ਹੈ ਇੱਕ, ਇੱਕ ਅੰਨਿਆਂ ਦੀ ਕੈਟਾਗਰੀ ਹੈ, ਇੱਕ ਅੱਖਾਂ ਵਾਲਿਆਂ ਦੀ ਕੈਟਾਗਰੀ ਹੈ, ਇੱਕ ਗੁਰਮੁਖ ਹੈ, ਇੱਕ ਮਨਮੁਖ ਹੈ। ਮਨਮੁਖ ਹੈ ਜਿਹੜਾ ਅੰਨ੍ਹਾ ਹੈ, ਉਹ ਹਿੰਦੂ। ਉਹ ਚਾਹੇ ਈਸਾਈ ਹੈ, ਮੁਸਲਮਾਨ ਹੈ, ਕੋਈ ਵੀ ਹੈ, ਉਹ ਕੈਟਾਗਰੀ ਜਾ ਕੇ। ਇਹ ਗੁਰਬਾਣੀ ਕੈਟਾਗਰੀ ਦੀ ਗੱਲ ਕਰ ਰਹੀ, ਗੁਰਬਾਣੀ ਦਾ ਲਫ਼ਜ਼ ਹਿੰਦੂ ਕੈਟਾਗਰੀ ਦੀ ਗੱਲ ਹੈ, ਕਿਉਂਕਿ ਹਿੰਦੂ ਸ਼ਬਦ ਦੂਈ ਡਿਕਸ਼ਨਰੀ ਦਾ, ਅਸੀਂ ਉਹਦੇ ਅਰਥ ਕੁਝ ਵੀ ਅੱਜ ਸਮਝੀਏ, ਅੱਜ ਹਿੰਦੂ ਦੇ ਅਰਥ, ਪਰ ਜਿਹੜੀ ਡਿਕਸ਼ਨਰੀ ਚੋਂ ਆਇਆ ਹੋਇਆ ਹਿੰਦੂ ਸ਼ਬਦ ਹੈ, ਉੱਥੇ ਇਹੀ ਅਰਥ ਨੇ ਜਿਹੜੇ ਗੁਰਬਾਣੀ ਵਾਲੇ ਨੇ। ਹਿੰਦੂ ਕੋਈ ਵੀ ਹਿੰਦੂ ਹੈ ਜਿਹਦਾ ਈਮਾਨ ਕਾਇਮ ਨਹੀਂ, ਜਿਹੜਾ ਈਮਾਨ ਤੇ ਨਹੀਂ ਖੜਾ ਹਿੰਦੂ ਹੈ, ਕੋਈ ਹੋਵੇ ਚਾਹੇ। ਹਿੰਦੂ ਕੋਈ ਹਿੰਦੁਸਤਾਨੀਆਂ ਦਾ ਨਾਂ ਨਹੀਂ ਹੈ। ਜਿਹਦਾ ਈਮਾਨ ਕਾਇਮ ਨਹੀਂ ਹੋਇਆ, ਈਮਾਨ ਵਾਲਾ ਮੁਸਲਮਾਨ। ਗੁਰਬਾਣੀ ਨੇ ਉਹਨੂੰ ਨੀਚ ਕਹਿਤਾ। ਨਾਨਕ ਨਾਵੈ ਬਾਝ ਸਨਾਤ, ਖਸਮ ਪਸਾਰੇ ਤੇ ਕਮਜਾਤ। ਖਸਮ ਕੀ ਹੈ? ਹੁਕਮ ਹੈ, ਹਾਕਮ ਹੈ। ਹਾਕਮ ਔਰ ਹੁਕਮ ਦੋ ਤਾਂ ਹੈ ਹੀ।
ਹੁਕਮੀ ਉੱਤਮ ਨੀਚ, ਹੁਕਮ ਲਿਖ ਦੁੱਖ ਸੁਖ ਪਾਈਐ। ਹੁਕਮੀ ਉੱਤਮ ਨੀਚ।
ਉੱਤਮ ਨੀਚ ਨੇ ਜਿਹੜੇ ਸੰਸਾਰ ਦੇ ਵਿੱਚ, ਉਹ ਹੁਕਮ ਨਾਲ ਨੇ। ਜੇ ਆਪਣੇ ਭਾਣੇ ਚੱਲਦੇ ਨੇ ਨੀਚ ਨੇ, ਜਿਹੜੇ ਜਿਹੜੇ ਗੁਰ ਕੇ ਭਾਣੇ ਚੱਲਦੇ ਨੇ ਉੱਚ ਨੇ। ਇਹ ਜਿਹੜਾ ਲਿਖ ਲਿਖ ਕੇ ਦੁੱਖ ਸੁੱਖ ਪਾਉਂਦੇ ਅਸੀਂ ਅੰਦਰ ਮੰਨ ਕੇ, ਮੈਂ ਕਰਦਾ ਮੈਂ ਨਹੀਂ ਕਰਦਾ, ਪੁੰਨ ਪਾਪ ਦਾ ਜਿਹੜੇ ਬੀਜ ਬੀਜਦੇ ਆ, ਪਾਪ ਪੁੰਨ ਜੇ ਬੀਜਦੇ, ਉਹ ਬੀਜ ਤੇ ਗਾਂਹ ਨੂੰ ਜੰਮਣੇ ਨੇ। ਅਸੀਂ ਕਹਿੰਦੇ ਆ ਪਾਪ ਪੁੰਨ ਕਰਨਾ, ਗੁਰਬਾਣੀ ਕਹਿੰਦੀ ਬੀਜਣਾ, ਕਰੀ ਤਾਂ ਚੀਜ਼ ਖਤਮ ਹੋ ਗਈ, ਬੀਜੀ ਗਾਹਾਂ ਜੰਮਿਆ ਹੁੰਦੀ ਹੈ। ਗੁਰਬਾਣੀ ਕਰਨਾ ਨਹੀਂ ਕਹਿੰਦੀ ਪਾਪ ਪੁੰਨ, ਬੀਜਣਾ ਕਹਿੰਦੀ। ਤੇ ਸਭ ਧਰਮ ਰਾਏ ਕੇ ਜਾਏ। ਜਿਹੜੇ ਪਾਪ ਪੁੰਨ ਬੀਜਦੇ ਨੇ, ਮੰਨਦੇ ਨੇ, ਮਨ ਅੰਦਰ ਬੀਜ ਲਿਆ ਨਾ ਆਪਣੇ, ਉਹ ਧਰਮ ਰਾਏ ਦੇ ਜਾਂਦੇ ਨੇ, ਸੱਚਖੰਡ ਨਹੀਂ ਜਾ ਸਕਦੇ। ਉਹ ਤਾਂ ਥੱਲੇ ਧਰਮਰਾਜ ਕੌਣ ਹੈ? ਧਰਮਰਾਜ ਜਮ ਦਾ ਜਿਹੜਾ ਹੈਗਾ ਬਣਾਇਆ ਹੋਇਆ, ਯਮਰਾਜ ਦਾ। ਯਮਰਾਜ ਇਹ ਕਹੋ ਧਰਮਰਾਜ ਨੂੰ, ਧਰਮਰਾਜ ਯਮਰਾਜ, ਯਮ ਦਾ ਹੁਕਮ।
ਜਿਹਨੇ ਸੰਸਾਰ 'ਚ ਭੇਜਣਾ, ਸੰਸਾਰੀ ਜੀਵ ਜਾਂਦੇ ਨੇ, ਉਹਦੇ ਕੋਲ ਦੂਏ ਨਹੀਂ ਜਾ ਸਕਦੇ। ਦੂਏ ਸੱਚਖੰਡ ਜਾਂਦੇ ਨੇ ਸਿੱਧੇ, ਉਹਨਾਂ ਦਾ ਰਾਹ ਹੋਰ ਹੈ, ਉਹਨਾਂ ਦਾ ਕੋਈ ਸੰਬੰਧ ਨਹੀਂ ਧਰਮਰਾਜ ਨਾਲ। ਤਾਂ ਧਰਮਰਾਜ ਨਾਲੋਂ ਵੀ ਉੱਤੇ ਨੇ, ਜਮ ਨਾਲੋਂ ਵੀ ਉੱਪਰ ਨੇ। ਕਬੀਰ ਕਹਿੰਦਾ ਕਹਾ ਕਰੇ ਜਮਰਾ, ਜਮਰਾ ਮੇਰਾ ਕੀ ਵਿਗਾੜ ਦੂਗਾ ਹੁਣ? ਉਹ ਤਾਂ ਇੱਜ਼ਤ ਨਾਲ ਬੋਲਦੇ ਵੀ ਨਹੀਂ, ਧਰਮਰਾਜ ਨੂੰ ਵੀ ਨਹੀਂ ਇੱਜ਼ਤ ਨਾਲ ਬੋਲਦੇ। ਧਰਮਰਾਜ ਕਹਾ ਕਰੇ ਕੀ ਕਰੂ, ਮੇਰਾ ਕੀ ਵਿਗਾੜ ਦੂਗਾ ਧਰਮਰਾਜ, ਜੋ ਪਾਟਿਆ ਸਗਰੋ ਲੇਖਾ। ਗੁਰਮੁਖ ਨਹੀਂ ਪਰਵਾਹ ਕਰਦੇ ਧਰਮਰਾਜ ਦੀ, ਇਹਨਾਂ ਖਾਤਰ ਹੋਊਗਾ ਧਰਮਰਾਜ। ਗੁਰਮੁਖਾਂ ਤੋਂ ਛੋਟਾ ਹੈ ਧਰਮਰਾਜ। ਉਹ ਕਹਿੰਦਾ ਧਰਮਰਾਜ ਉਹ ਕਹਾ ਕਰੇਗਾ, ਕੀ ਵਿਗਾੜ ਲੂ ਮੇਰਾ ਧਰਮਰਾਜ, ਜੋ ਫਾਟਿਓ ਸਗਰਾ ਲੇਖਾ। ਉੱਥੇ ਤਾਂ ਲੇਖੇ ਵਾਲਿਆਂ ਨੇ ਜਾਣਾ, ਲੇਖੇ ਦੇ ਬਿਨਾਂ ਵਾਲੇ ਉਹ ਜਾਂਦੇ ਹੀ ਨਹੀਂ। ਅਦਾਲਤ ਵਿੱਚ ਉਹੀ ਪੇਸ਼ ਹੁੰਦੇ ਨੇ ਜਿਹਨਾਂ ਤੇ ਕੇਸ ਨੇ ਬਣੇ ਹੋਏ। ਜਿਹਦੇ ਤੇ ਕੇਸ ਨਹੀਂ ਬਣੇ, ਸਿਪਾਹੀ ਉਹਨੂੰ ਕਿਵੇਂ ਫੜੂਗਾ? ਉਹ ਤਾਂ ਉਹਨਾਂ ਦੇ ਕੇਸ ਨੇ, ਫਾਈਲਾਂ ਖੁੱਲੀਆਂ ਹੋਈਆਂ ਪੁੰਨ ਪਾਪ ਦੀਆਂ। ਇਹ ਪੁੰਨ ਪਾਪ ਦੀ ਫਾਈਲ ਲੈ ਕੇ ਜਾਂਦੀ ਹੈ ਸਾਨੂੰ ਧਰਮਰਾਜ ਦੇ, ਜਿਹਨੂੰ ਬਹੁਤਾ ਬੜਾ ਮੰਨਦੇ ਨੇ ਪੁੰਨ ਪਾਪ ਨੂੰ। ਸੰਤ ਵੀ ਪੁੰਨ ਪਾਪ ਦਾ ਪ੍ਰਚਾਰ ਕਰਦੇ ਨੇ। ਇਹ ਸੰਤ ਤਾਂ ਸਾਰੇ ਏਜੰਟ ਨੇ ਧਰਮਰਾਜ ਦੇ। ਸਾਰੀਆਂ ਮੱਤਾਂ ਧਰਮਰਾਜ ਦੀਆਂ ਏਜੰਟ ਨੇ ਬਿਨਾਂ ਗੁਰਮਤਿ ਤੇ। ਕੱਲੀ ਗੁਰਮਤਿ ਛਡਾਉਣ ਦੀ ਹੈ, ਛੁੱਟਣ ਕੀ ਵਿਧੀ ਗੁਰਮਤਿ ਹੈ, ਬਾਕੀ ਸਭ ਫਾਂਸਣ ਕੀਆਂ ਵਿਧੀਆਂ ਨੇ। ਫਾਂਸਣਾ ਕੀ ਹੁੰਦਾ? ਕਹਿੰਦੇ ਵੀ ਫਸ ਗਿਆ। ਅੱਜ ਕਿੱਥੇ ਗਿਆ? ਪੁਲਿਸ ਚ, ਕੇਸ ਚ,
ਕੇਚ ਵਧ ਗਏ।
ਕੇਸ ਚ ਫਸ ਗਿਆ। ਜਾਊਗਾ ਧਰਮਰਾਜ ਦੇ ਉੱਥੇ, ਦੱਸੂਗਾ ਵੀ ਤੇਰੀ ਕੀ ਸਜ਼ਾ, ਕੀ ਬਣਨਾ ਚਾਹੀਦਾ ਤੇਰਾ। ਹਾਂਜੀ,
ਹੁਕਮ ਲਿਖ ਦੁੱਖ ਸੁੱਖ ਪਾਈਐ।
ਇਹ ਲੇਖ ਜਿਹੜਾ ਹੁਕਮ ਹੈ ਨਾ, ਇਹ ਸਾਡਾ ਆਪਣਾ ਮਰਜ਼ੀ ਦਾ, ਸਾਡੀ ਮਰਜ਼ੀ ਹੀ ਦੁੱਖਾਂ ਸੁੱਖਾਂ ਦਾ ਲੇਖਾ ਲਿਖ ਰਹੀ ਹੈ। ਜੇ ਸਾਡੀ ਅਸੀਂ ਮਰਜ਼ੀ ਛੱਡ ਦਈਏ, ਲੇਖਾ ਪੜ ਜਾਂਦਾ, ਫਿਰ ਦੁੱਖ ਸੁੱਖ, ਕਿਉਂਕਿ ਇਹ ਦੁੱਖ ਸੁੱਖ ਸੰਸਾਰੀ ਹੈ। ਅਸੀਂ ਦੁੱਖ ਸੁੱਖ ਸੰਸਾਰੀ ਦੀ ਗੱਲ ਕਰਦੇ ਹਾਂ, ਗੁਰਬਾਣੀ ਸੰਸਾਰੀ ਦੁੱਖ ਸੁੱਖ ਦੀ ਗੱਲ ਹੀ ਨਹੀਂ ਕਰਦੀ। ਉਹ ਕਹਿੰਦੀ ਇਹਨੂੰ ਬਰਾਬਰ ਹੀ ਮੰਨੋ, ਸੁੱਖ ਔਰ ਦੁੱਖ ਬਰਾਬਰ ਹੀ ਨੇ। ਸੁੱਖ ਨਾਲ ਵੀ ਉਹੀ ਕੇਸ ਬਣਨੇ ਨੇ, ਉਸੇ ਧਰਮ ਨਾਲ ਦੀ ਅਦਾਲਤ ਜਾਣਾ, ਦੁੱਖ ਨਾਲ ਵੀ ਉਹੀ ਕਰਨਾ। ਅਜੋ ਦੁੱਖ ਚੰਗਾ ਦਾਰੂ ਹੈ, ਸੁੱਖ ਰੋਗ ਹੈ ਜਿਹੜਾ ਅਸੀਂ ਮੰਗਦੇ ਹਾਂ। ਸੁੱਖ ਰੋਗ ਹੈ, ਸੁੱਖ ਨਾਲ ਅਸੀਂ ਅਪਰਾਧ ਕਰ ਲੈਂਦੇ ਹਾਂ, ਸਗੋਂ ਸੁੱਖ 'ਚ ਭੁੱਲ ਜਾਂਦੇ ਹਾਂ, ਵਿਸਰ ਜਾਂਦੇ ਹਾਂ, ਵਿਸਰ ਕੇ ਕੁਝ ਵੀ ਕਰ ਲੈਂਦੇ ਹਾਂ, ਹੰਕਾਰ ਹੋ ਜਾਂਦਾ ਵੀ ਅਸੀਂ ਤਾਂ ਜੀ ਬੜੇ ਧਰਮੀ ਆਦਮੀ ਹਾਂ, ਅਸੀਂ ਦਾਨੀ ਹਾਂ, ਸਾਡੇ ਵਰਗਾ ਕੋਈ ਨਹੀਂ ਹੈ।
ਦੁੱਖ ਦੇ ਵਿੱਚ ਅਸੀਂ ਸਮਾਂ ਆਪਣੇ ਆਪ ਨੂੰ ਅਪਰਾਧੀ ਮੰਨਦੇ ਹਾਂ। ਆਪਣੇ ਆਪ ਨੂੰ ਅਪਰਾਧੀ ਮੰਨਣਾ ਪੋਜ਼ਿਟਿਵ ਗੱਲ ਹੈ। ਆਪਣੇ ਆਪ ਨੂੰ ਨੀਵਾਂ ਮੰਨਣਾ ਪੋਜ਼ਿਟਿਵ ਗੱਲ ਹੈ। ਆਪਣੇ ਆਪ ਨੂੰ ਘਟੀਆ ਮੰਨਣਾ ਪੋਜ਼ਿਟਿਵ ਗੱਲ ਹੈ। ਇਸ ਕਰਕੇ ਨਾਨਕ ਨੀਚ ਕਹਿੰਦਾ, ਇਸ ਕਰਕੇ ਭਗਤ ਆਪਣੇ ਆਪ ਨੂੰ ਦਾਸ ਕਹਿੰਦੇ ਨੇ। ਸੰਸਾਰ ਜਿਹੜਾ ਆਪਣੇ ਆਪ ਨੂੰ ਨੀਵਾਂ ਮੰਨਦਾ, ਓਨਾ ਹੀ ਬੜਾ ਹੈ, ਓਨਾ ਹੀ ਪੋਜ਼ਿਟਿਵ। ਜਿਹੜਾ ਆਪਣੇ ਆਪ ਨੂੰ ਉੱਚਾ ਮੰਨਦਾ, ਉਹੀ ਦੂਜੇ ਨੂੰ ਉੱਚਾ ਬਣਾ ਕੇ ਰਾਜੀ ਹੈ। ਜਿਹੜੇ ਲੋਕ ਹੰਕਾਰੀ ਨੇ, ਉਹੀ ਨਾਨਕ ਨੂੰ ਗੁਰੂ ਬਣਾ ਕੇ ਰਾਜੀ ਨੇ। ਆਪ ਜੋ ਹੰਕਾਰੀ ਨੇ, ਉਹ ਇਸ ਗੱਲ ਨੂੰ ਨਹੀਂ ਸਮਝਦੇ ਵੀ ਗੱਲ ਕੀ ਹੈ ਵਿੱਚ। ਉਹਨਾਂ ਨੂੰ ਕੀ ਪਤਾ ਗੁਰਬਾਣੀ 'ਚ ਕੀ ਲਿਖਿਆ ਹੈ। ਉਹ ਸੰਸਾਰ ਦੇ ਹਿਸਾਬ ਨਾਲ ਉੱਚਾ ਨੀਚਾ ਬਣਾਉਂਦੇ ਨੇ। ਉਹਨਾਂ ਨੂੰ ਨਹੀਂ ਪਤਾ ਵੀ ਗੁਰਬਾਣੀ ਦਾ ਭੇਦ ਕੀ ਹੈ। ਸੰਸਾਰ ਦੇ ਹਿਸਾਬ ਨਾਲ ਗੱਲ ਕਰੀ ਜਾਂਦੇ, ਉਹਨਾਂ ਨੂੰ ਅਕਲ ਹੀ ਨਹੀਂ ਹੈ। ਗੁਰਬਾਣੀ ਨੂੰ ਸਮਝਣ ਵਾਲੀ ਬੁੱਧੀ ਨਹੀਂ ਹੈ ਉਹਨਾਂ ਕੋਲ, ਅਣਜਾਣਪਣੇ 'ਚ ਕਰੀ ਜਾਂਦੇ ਨੇ। ਪਰ ਜਦ ਸਿਆਪਾ ਦੇ ਜ਼ਿਆਦਾ ਜੇ ਸੰਤ ਵੀ ਕਰੀ ਜਾਣ ਕਰਨ, ਆਮ ਆਦਮੀ ਦੀ ਤਾਂ ਗੱਲ ਛੱਡੋ, ਤੇ ਜਿਹੇ ਜਿਹਾ ਸੁਣਦਾ ਕਹਿ ਦਿੰਦੇ। ਇਹ ਜਿਹੜੇ ਬੜੇ ਬੜੇ ਗਿਆਨੀ ਕਹਾਉਂਦੇ ਨੇ, ਉਹ ਕਾਹਤੇ ਕਰਦੇ ਨੇ? ਉਹਨਾਂ ਨੂੰ ਗੁਰਬਾਣੀ ਦੀ ਕਿਉਂ ਨਹੀਂ ਸਮਝ ਆਈ? ਜੇ ਸਮਝ ਨਹੀਂ ਆਈ ਤਾਂ ਫਿਰ ਢੋਂਗੀ ਨੇ, ਗਿਆਨੀ ਗੁਣੀ ਨਹੀਂ ਹਨ, ਮੂਰਖ ਨੇ। ਫਿਰ ਉਹ ਕੱਪੜੇ ਰੰਗ ਕੇ ਪਾਏ ਨੇ, ਸੰਤ ਨਹੀਂ ਹਨ, ਫਿਰ ਉਹ ਮੂਰਖ ਨੇ। ਮੂਰਖਾ ਕਦੇ ਵੀ ਕਿਸੇ ਚੀਜ਼ ਦਾ ਪ੍ਰਚਾਰ ਨਹੀਂ ਕਰ ਸਕਦੇ ਸਹੀ। ਮੂਰਖ ਦਾ ਮੂਰਖ ਆਗੂ ਜੇ ਬਣ ਜੇ, ਕਿਸੇ ਚੀਜ਼ ਦਾ ਵੀ ਆਗੂ ਬਣ ਜੇ, ਉਹਦਾ ਡਬੋ ਦਿੰਦਾ ਹੁੰਦਾ। ਇਹ ਮੂਰਖ ਪ੍ਰਚਾਰ ਪ੍ਰਚਾਰਕਾਂ ਨੇ ਸਿੱਖੀ ਡਬੋਤੀ, ਮੂਰਖ ਨੇ ਸਾਰੇ। ਗੁਰਬਾਣੀ ਕੁਛ ਕਹਿੰਦੀ ਆ, ਕੁਛ ਕਰਦੇ ਨੇ, ਫਿਰ ਡੁੱਬਣਾ ਹੀ ਸੀ ਨਾ। ਗੁਰਬਾਣੀ ਕਹਿੰਦੀ ਆ ਰਸਤੇ ਨਾ ਜਾਇਓ, ਇਹ ਰਸਤੇ ਖਤਰਾ ਹੈ, ਉਹ ਉਸੇ ਰਸਤੇ ਪਏ ਹੋਏ ਨੇ। ਗੁਰਬਾਣੀ ਹਟਾ ਰਹੀ ਹੈ, ਉਹ ਕਹਿ ਨਹੀਂ ਰਹੇ ਲੋਕਾਂ ਨੂੰ ਇਹ ਰਸਤੇ ਨਹੀਂ ਜਾਣਾ ਆਪਾਂ ਨੂੰ। ਭਗਤਾਂ ਦੇ ਸਾਰੀਆਂ ਜੋੜ ਕਦੇ ਨਾ ਆਇਆ। ਗੁਰਬਾਣੀ ਕਹਿ ਕਹਿ ਰਹੀ ਹੈ ਵੀ ਸੰਸਾਰੀ ਆਦਮੀ ਨੂੰ ਸਿੱਖ ਨਾ ਬਣਾਇਓ, ਇਹਨਾਂ ਦਾ ਜੋੜ ਨਹੀਂ ਆਉਂਦਾ। ਉਹ ਕਹਿੰਦੇ ਨੇ ਸਾਰਿਆਂ ਨੂੰ ਸਿੱਖ ਬਣਾ ਦੇਣਾ ਸੰਸਾਰੀਆਂ ਨੂੰ। ਸੰਸਾਰੀ ਸਿੱਖ ਕਿਵੇਂ ਬਣ ਜਾਊਗਾ? ਸਿੱਖ ਭਗਤ ਹੈ, ਸਿੱਖ ਔਰ ਭਗਤ 'ਚ ਕੋਈ ਫਰਕ ਨਹੀਂ ਹੈ। ਬਣ ਗਏ ਫਿਰ ਕਿੰਨੇ ਕੁ ਸਿੱਖ ਬਣ ਗਏ? ਬਣਾਉਣ ਵਾਲੇ ਵੀ ਸਿੱਖ ਨਹੀਂ ਬਣ ਸਕਦੇ, ਉਹ ਉਹਨਾਂ ਦੀ ਮਗਰ ਲੱਗ ਗਏ। ਅਸਲ 'ਚ ਬਣਾਉਣੇ ਵੀ ਨਹੀਂ ਸੀ ਸਿੱਖ ਕਿਸੇ ਨੇ। ਸਿੱਖ ਬਣਾਉਣ ਦਾ ਕੋਈ ਪ੍ਰੋਗਰਾਮ ਹੀ ਨਹੀਂ ਸੀ। ਪ੍ਰੋਗਰਾਮ ਤਾਂ ਰਾਜ ਲੈਣ ਦਾ ਸੀ, ਪੈਸੇ ਦਾ ਸੀ, ਦੂਜੇ ਮੱਤਾਂ ਦੀ ਨਕਲ ਕਰਨ ਦਾ ਸੀ ਬਸ।
ਜਾਂ ਚੌਧਰ ਦਾ ਸੀ। ਪ੍ਰੋਗਰਾਮ ਸਿੱਖੀ ਵਾਲਾ ਤਾਂ ਹੈ ਉਹ ਨਹੀਂ ਸੀ। ਜਿਹਦਾ ਸਿੱਖੀ ਵਾਲਾ ਪ੍ਰੋਗਰਾਮ ਹੁੰਦਾ ਉਹ ਨਿਆਰਾ ਹੁੰਦਾ। ਬਾਬਾ ਬੁੱਢਾ ਸਾਰੀ ਸਮਾਜ ਤੋਂ ਨਿਆਰਾ ਨਿਆਰਾ ਨਾ, ਅਸੀਂ ਜਿਵੇਂ ਮਰਜ਼ੀ ਚੱਕੀ ਜਾਈਏ, ਹਾਈਲਾਈਟ ਕਰੀ ਜਾਈਏ, ਉਹ ਕੱਲਾ ਨਿਆਰਾ, ਘੋੜਿਆਂ ਨੂੰ ਘਾਹ ਖੋਦਦਾ ਪਾਈ ਜਾਂਦਾ, ਕਿਸੇ ਨਾਲ ਉਹਦਾ ਕੋਈ ਵਾਸਤਾ ਨਹੀਂ। ਨਿਆਰਾ ਬੈਠਾ ਨਾ ਭਾਈ ਕਨ੍ਹਈਆ, ਨਿਆਰਾ ਬੈਠਾ, ਨਿਆਰੀ ਦੁਨੀਆ ਉਹਦੀ, ਕਿਸੇ ਨਾਲ ਗੱਲੇ ਨਹੀਂ ਕਰਦਾ ਉਹ। ਜਿਹੜਾ ਸਿੱਖ ਬਣ ਜਾਂਦਾ ਉਹ ਕਿਸੇ ਨਾਲ ਗੱਲਬਾਤ ਉਹਦੀ ਮੁੱਕ ਜਾਂਦੀ ਹੈ, ਕਿ ਉਹਨੇ ਜੋ ਕਹਿਣੀ ਹੈ ਲੋਕਾਂ ਨੂੰ ਚੰਗੀ ਨਹੀਂ ਲੱਗਣੀ, ਜਿਹੜੀ ਲੋਕਾਂ ਨੇ ਕਹਿਣੀ ਉਹਨੂੰ ਚੰਗੀ ਲੱਗਣੀ। ਉਹ ਤਾਂ ਵੱਖਰਾ ਹੋ ਜਾਂਦਾ, ਕੱਲਾ ਰਹਿ ਜਾਂਦਾ ਹੁੰਦਾ। ਕੱਲਾ ਕਹਿ ਜਾ ਕਬੀਰ, ਇੱਕ ਔਘਟ ਘਾਟੀ ਰਾਮ ਕੀ ਤੇ ਚੜ ਰਹੇ ਹੋ ਕਬੀਰ। ਜੇ ਮਾਰਗ ਪੰਡਤ ਗਏ ਪਾਛੇ ਪੜੀ ਬਹੀਰ। ਇਹ ਪੰਡਤਾਂ ਦਾ, ਵਿਦਵਾਨਾਂ ਦਾ ਜਿਹੜਾ ਅਰਥ ਕੀਤੇ ਨੇ ਗੁਰਬਾਣੀ ਦੇ, ਇਹ ਸਾਰੇ ਲੋਕ ਇਹਦੇ ਪਿੱਛੇ ਹੋ ਲਏ। ਉਹ ਪੰਡਤਾਂ ਦੀਆਂ ਸਾਖੀਆਂ ਬਣਾਈਆਂ ਹੋਈਆਂ ਨੇ, ਪੰਡਤ ਦੇ ਹੀ ਅਰਥ ਕਰੇ ਹੋਏ ਨੇ, ਤਾਂ ਮੰਨੀ ਜਾਂਦੇ ਨੇ। ਜਿੱਦਾਂ ਐ ਅਰਥ ਬਾਹਰ ਆਏ, ਗੁਰਦੁਆਰਾ ਛੱਡ ਜਾਣਗੇ ਲੋਕ, ਜਾਣਦੇ ਸਿੱਖੀ ਛੱਡ ਜਾਣਗੇ। ਨਾ ਬਈ, ਹੱਥ ਖੜੇ ਨੇ ਸਾਡੇ। ਹੁਣ ਵੀ ਕਹੀ ਜਾਂਦੇ ਨੇ ਗੁਰਬਾਣੀ ਮੰਨਣ ਮੰਨਣ ਵਾਲੀ ਚੀਜ਼ ਨਹੀਂ, ਮੰਨੀ ਨਹੀਂ ਜਾ ਸਕਦੀ, ਮੰਨੀ ਨਹੀਂ ਜਾ ਸਕਦੀ। ਜੇ ਗੁਰਬਾਣੀ ਮੰਨੀ ਨਹੀਂ ਜਾ ਸਕਦੀ, ਸਿੱਖੀ ਧਾਰਨ ਨਹੀਂ ਕੀਤੀ ਜਾ ਸਕਦੀ, ਸਿੱਖ ਬਣਿਆ ਨਹੀਂ ਜਾ ਸਕਦਾ। ਇਹਦਾ ਮਤਲਬ ਹੈ ਅਸਲ 'ਚ ਗੁਰੂ ਨੂੰ ਜਵਾਬ ਹੈ ਵੀ ਸਿੱਖ ਅਸੀਂ ਨਹੀਂ ਬਣ ਸਕਦੇ। ਉਹ ਸਿੱਧੇ ਤੌਰ ਤੇ ਜਵਾਬ ਹੈ ਗੁਰੂ ਨੂੰ, ਡਾਇਰੈਕਟ ਤਾਂ ਨਹੀਂ ਕਹਿੰਦੇ, ਗੱਲ ਉਹੀ ਹੈ। ਜਵਾਬ ਦੇਤਾ ਵੀ ਸਾਡੇ ਵਾਸਤੇ ਨਹੀਂ ਹੈ ਸਿੱਖੀ, ਸਿੱਧੇ ਤੌਰ ਤੇ ਦਿੱਤਾ, ਸਿੱਧੇ ਤੌਰ ਤੇ ਨਹੀਂ ਦਿੱਤਾ। ਕਿਹਨੂੰ ਦੱਸਦੇ? ਜਿਹੜੇ ਗੁਰੂ ਦੀ ਗੱਲ ਕਰਦੇ, ਜਿਹੜਾ ਘਟ ਘਟ ਕੇ ਅੰਦਰ ਕੀ ਜਾਣਦਾ ਉਹ ਦੱਸਦੇ ਹੋ। ਉਹ ਤਾਂ ਬਿਨਾਂ ਬੋਲੇ ਤੇ ਵੀ ਪਹਿਲਾਂ ਹੀ ਜਾਣਦਾ, ਉਹਦਾ ਪਹਿਲਾਂ ਹੀ ਪਤਾ ਵੀ ਲੋਭੀ ਆਦਮੀ ਸਿੱਖ ਬਣਦਾ ਹੀ ਨਹੀਂ ਹੁੰਦਾ। ਸਿੱਖੀ ਦਾ ਪ੍ਰਚਾਰ ਕਰਨ ਵਾਲਿਆਂ ਨੂੰ ਕਿਹਾ ਉਹਨੇ ਜਿਹੜਾ ਲੋਭ ਦਾ ਤਿਆਗ ਨਹੀਂ ਕਰਦਾ, ਉਹਦੀ ਕੋਸ਼ਿਸ਼ ਨਾ ਕਰੇ ਉਹਨੂੰ ਸਿੱਖ ਬਣਾਉਣ ਦੀ, ਕੋਸ਼ਿਸ਼ ਹੀ ਛੱਡ ਦਿਓ। ਲੋਭੀ ਦਾ ਵਸਾਹ ਨਾ ਕਰੇ, ਉਹ ਵੀ ਸਿੱਖ ਬਣ ਜਾਊਗਾ। ਐਵੇਂ ਟਾਈਮ ਵੇਸਟ ਕਰੋਗੇ, ਉਹਨੇ ਸਿੱਖ ਨਹੀਂ ਬਣਨਾ ਹੈ। ਤੁਸੀਂ ਬਣਨ ਵਾਲੇ ਨੂੰ ਬਣਾ ਲਓ, ਜਿਹੜਾ ਬਣੂਗਾ ਉਹਦੇ ਤੇ ਲਾ ਲਿਓ ਮਿਹਨਤ ਜ਼ਿਆਦਾ, ਇੱਕ ਦੋ ਹੀ ਬਥੇਰੇ ਨੇ, ਉਹਦੇ ਤੇ ਪੂਰਾ ਧਿਆਨ ਕੇਂਦਰਿਤ ਕਰ ਲਿਓ ਜਿਹੜਾ ਬਣਨ ਵਾਲਾ ਹੋਵੇ। ਹਰੇਕ ਤੇ ਨਾ ਐਵੇਂ ਜੱਫਾ ਪਾਈ ਜਾਇਓ, ਪਰੇਸ਼ਾਨੀ ਹੋਊ ਐਵੇਂ ਖਾਊਗਾ।
ਹੁਕਮ ਲਿਖ ਦੁੱਖ ਸੁੱਖ ਪਾਈਐ।
ਇਹ ਇਹ ਜਿਹੜਾ ਲੇਖਾ ਦੁੱਖ ਸੁੱਖ ਦਾ ਹੁਕਮ ਨਾਲ ਹੈ, ਆਪਣੇ ਹੁਕਮ ਨਾਲ ਦੁੱਖ ਹੈ, ਪਰਮੇਸ਼ਰ ਦੇ ਹੁਕਮ ਨਾਲ ਸੁੱਖ। ਬਸ ਉਹ ਵੀ ਹੁਕਮ ਹੈ ਨਾ, ਹੁਕਮ ਕੀ ਹੈ ਮਨ ਭਾਵ ਦੇ ਰਾਹ ਭੀੜੇ ਅੱਗੇ ਉਹ ਨਹੀਂ ਹੁਕਮ।
ਉਹ ਦੁੱਖੇ ਲਿਆ।
ਜਿਹਦਾ ਅਰਥ ਕਰ ਲਈਏ ਪਰਮੇਸ਼ਰ ਦੇ ਹੁਕਮ ਨਾਲ ਦੋ ਚੀਜ਼ਾਂ ਨੇ, ਤਾਂ ਗਲਤ ਹੋ ਗਿਆ। ਹੁਕਮ ਉੱਤਮ ਨੀਚ, ਉੱਤਮ ਵੀ ਬਣਾਏ ਨੇ, ਨੀਚ ਵੀ ਉਹਨੇ ਬਣਾਏ ਨੇ। ਸਾਡਾ ਫਿਰ ਕੀ ਰਹਿ ਗਿਆ ਪਾਠ? ਸਾਡਾ ਪਾਠ ਤਾਂ ਕੋਈ ਬਣਾ ਰਿਹਾ ਫਿਰ। ਸਾਰੇ ਗੁਰਬਾਣੀ ਤੋਂ ਖਿਲਾਫ ਹੋ ਜਾਣਗੇ ਅਰਥ ਇਹ ਜੇ ਕਰ ਲੈ। ਔਰ ਇਹੀ ਕੀਤੇ ਨੇ ਟੀਕਾਕਾਰਾਂ ਨੇ। ਅਸੀਂ ਇਹ ਕਰ ਲਈਏ ਪਰਮੇਸ਼ਰ ਦੇ ਹੁਕਮ ਨਾਲ ਉੱਤਮ, ਪਰਮੇਸ਼ਰ ਦੇ ਹੁਕਮ ਨਾਲ ਨੀਚ ਬਣਦਾ, ਤੇ ਫਿਰ ਆਦਮੀ ਦਾ ਪੈਰ ਪਾਣਾ ਮਾਰੇ ਗਾਫਲ ਆਪਣੇ ਹੱਥ, ਇਹਦਾ ਕੀ ਬਣੂਗਾ? ਆਪਣੇ ਹੱਥੀਂ ਆਪਣਾ ਆਪੇ ਕਾਲ ਸਵਾਰੀਏ। ਇਹ ਪੰਕਤੀ ਰੋਕਦੀ ਹੈ ਵੀ ਇਹ ਨਹੀਂ ਹੁਕਮ ਤੁਸੀਂ ਅਰਥ ਕਰ ਸਕਦੇ। ਗੁਰਬਾਣੀ ਦੱਸਦੀ ਹੈ ਵੀ ਇਹ ਨਹੀਂ ਅਰਥ ਕਰ ਸਕਦੇ, ਇਹਨੂੰ ਧਿਆਨ ਚ ਰੱਖ ਕੇ ਪੰਕਤੀ ਨੂੰ ਫਿਰ ਅਰਥ ਕਰੋ। ਸਾਡੇ ਕੋਲ ਦੂਈਆਂ ਪੰਕਤੀਆਂ ਪਈਆਂ ਨਹੀਂ, ਕਿਵੇਂ ਕਰਨਾ ਵੀ ਅਰਥ? ਹਾਂ, ਅੰਨੇ ਕਰ ਸਕਦੇ ਨੇ, ਅੰਨੇ ਬੋਲੇ ਨੇ ਜਿਹੜੇ, ਉਹ ਕਰ ਸਕਦੇ ਨੇ, ਵਿਦਵਾਨ ਕਰ ਸਕਦੇ ਨੇ, ਵਿਦਵਾਨ ਤਾਂ ਅੰਨੇ ਨੇ।
ਹੁਕਮ ਹੁਕਮ ਕੀ ਮਨ ਭਾਵ।
ਹਾਂ, ਹੁਕਮ ਕੀ ਹੈ ਮਨ ਭਾਉਂਦਾ ਦਾ ਭੀੜੇ ਅੱਗੇ ਜਾਣਾ, ਉਹ ਵੀ ਦੱਸੀ ਇਹ ਗੱਲ ਵੀ ਹੁਕਮ ਦੋ ਮਨ ਭਾਉਂਦਾ ਵੀ ਹੁੰਦਾ। ਆਪਣੇ ਭਾਣੇ ਜੇ ਚੱਲੇ ਭਾਈ, ਵਿਛੜ ਚੋਟਾ ਖਾਏ, ਵਿਛੜਿਆ ਚੋਟ ਖਾਧੀ, ਉਹੀ ਹੈ ਨੀਚ ਬਣ ਗਿਆ।
ਇੱਕ ਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈ ਹੈ।
ਜਿਹੜਾ ਬਖਸ਼ੀਸ਼ ਹੈ, ਬਖਸ਼ਿਸ਼ ਹੈ, ਇਹ ਪਰਮੇਸ਼ਰ ਦੇ ਹੁਕਮ ਨਾਲ। ਇੱਕ ਨਾਲ ਹੁਕਮੀ ਬਖਸ਼ੀਸ਼ ਹੋ ਗਈ, ਬਖਸ਼ਿਸ਼ ਹੋ ਗਈ, ਬਖਸ਼ਿਸ਼ ਹੋ ਗਈ, ਬੰਧਨ ਟੁੱਟ ਗਏ, ਆਜ਼ਾਦ ਹੋ ਗਏ, ਜੀਵਨ ਮੁਕਤ ਹੋ ਗਏ।
ਇੱਕ ਹੁਕਮੀ ਸਦਾ ਭਵਾਈ ਹੈ।
ਇੱਕ ਹੁਕਮ ਦੇ ਵਿੱਚ ਬੱਧੇ ਹੋਏ ਸਾਰਾ ਹਮੇਸ਼ਾ ਜੰਮਣ ਮਰਨ ਚ ਨੇ, ਉਹ ਵੀ ਹੁਕਮ ਹੈ, ਕਿਉਂਕਿ ਆਪਣੇ ਭਾਣੇ ਚੱਲਦੇ ਸੀ ਜਿਹੜੇ ਜਿਹੜੇ ਆਪਣੇ ਭਾਣੇ ਚੱਲਦੇ ਨੇ, ਉਹਨਾਂ ਨੂੰ ਬਖਸ਼ਿਸ਼ ਕਿੱਥੋਂ?
ਆਪਣੇ ਹੁਕਮ
ਆਪੇ ਫਾਸੜੀਏ ਤੈਨੂੰ ਕੌਣ ਛਡਾਵੇ ਰਾਮ, ਉਹ ਕਹਿੰਦੇ ਛਡਾਵੇ।
ਤੁਮ ਕੌਣ ਥੋੜਾ
ਜਿਹੜਾ ਆਪਣੇ ਆਪ ਫਸਿਆ ਹੈ, ਜਿਹੜਾ ਆਪਣੇ ਆਪ ਮੋਹ ਪਾਲਦਾ ਹੈ, ਦੂਏ ਨੂੰ ਕੀ ਲੋੜ ਹੈ? ਪਾਲ ਲੈ, ਇਹ ਤਾਂ ਮਜ਼ਾ ਚੱਖ ਲਈ, ਫਿਰ ਅਗਲੇ ਜਨਮ ਚੱਖ ਲਈ। ਜੇ ਤੂੰ ਸੁਣ ਕੇ ਗੁਰੂ ਦੀ ਗੱਲ ਨਹੀਂ ਮੰਨਦਾ, ਇਹਦੇ ਚੋਂ ਕੀ ਨਿਕਲੂ ਭਾਈ? ਇਹ ਦੇਖ, ਕਿੱਕਰਾਂ ਵੀ ਜਿਹੜੀਆਂ ਨੇ ਤੇ ਉਹਨਾਂ ਦਾ ਮਜ਼ਾ ਚੱਖ ਲਈ, ਦਾਖਾਂ ਵੀ ਜਿਹੜੀਆਂ ਨੇ ਉਹਨਾਂ ਦਾ ਮਜ਼ਾ ਚੱਖ ਲਈ, ਪਰ ਕਿੱਕਰਾਂ ਬੀਜ ਕੇ ਦਾਖਾਂ ਨਹੀਂ ਮਿਲਦੀ, ਉੱਥੇ ਦਾਖਾਂ ਨਹੀਂ ਪਾਲ ਸਕਦਾ ਉਹ। ਚਾਹੇ ਉਹਨਾਂ ਹੁੰਦੇ ਨੇ ਦਾਖਾਂ ਵਰਗੇ ਹੁੰਦੇ ਨੇ ਉਹ, ਫਿਰ ਲੱਗਦੇ ਨੇ ਉਹਨੂੰ ਜਿਹਦੇ ਫੁੱਲ ਖਿੜਦੇ ਨੇ ਬਾਅਦ ਦੇ ਵਿੱਚ ਕਿੱਕਰ ਦੇ, ਉਹ ਛੋਟੇ ਛੋਟੇ ਹੁੰਦੇ ਨੇ, ਉਹ ਲੌਂਗ ਕਹਿੰਦੇ ਨੇ ਉਹਨੂੰ ਆਪਣੀ ਬੋਲੀ 'ਚ, ਲੌਂਗ ਵਰਗਾ ਹੁੰਦਾ ਨੇ ਛੋਟਾ ਜਿਹਾ, ਉਹ ਕੌੜਾ ਹੁੰਦਾ ਜਾਂ ਖਾ ਕੇ ਦੇਖੀਦਾ, ਗੁਣਕਾਰੀ ਉਹ ਵੀ ਹੁੰਦਾ ਵੈਸੇ, ਵੈਸੇ ਤੇ ਚੰਗਾ ਹੁੰਦਾ ਹੋਰ ਕੀ, ਪਰ ਦਾਖ ਤਾਂ ਨਹੀਂ ਹੁੰਦੀ, ਮਿੱਠਾ ਤਾਂ ਇੰਨਾ ਹੁੰਦਾ। ਹਾਂ,
ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ।
ਇਸ ਕਰਕੇ ਸਾਰੇ ਹੁਕਮ ਦੇ ਅੰਦਰ ਨੇ, ਚਾਹੇ ਕੋਈ ਆਪਣੇ ਭਾਣੇ ਚੱਲਦਾ, ਚਾਹੇ ਪਰਮੇਸ਼ਰ ਦੇ ਭਾਣੇ ਚੱਲਦਾ, ਦੋਵੇਂ ਭਾਣੇ ਨੇ।
ਕੋਈ ਬਚਿਆ ਹੋਇਆ ਨਹੀਂ। ਜਿਹੜਾ ਆਪਣੇ ਭਾਣੇ ਚੱਲਦਾ ਹੁਕਮ ਦੇ ਵਿੱਚੋਂ ਕੀ ਪਰਮੇਸ਼ਰ ਦੇ ਚ ਹੈ, ਆਪਣੇ ਭਾਣੇ ਚੱਲ ਕੋਈ ਵੀ ਨਹੀਂ ਸਕਦਾ। ਅਸੀਂ ਮੰਨਦੇ ਆ ਆਪਣੀ ਮਰਜ਼ੀ ਨਾਲ ਚੱਲਣਾ, ਚਲੋ ਵੀ ਸਾਡਾ ਹੁਕਮ ਸਹੀ ਹੈ, ਤਾਂ ਹੁਕਮ ਦੇ ਵਿੱਚ ਉਹ ਵੀ ਬਾਹਰ ਹੁਕਮ ਨਾ ਕੋਈ, ਇਸ ਕਰਕੇ ਹੁਕਮ ਤੋਂ ਬਾਹਰ ਕੋਈ ਨਹੀਂ। ਕਮ ਸੇ ਕਮ ਇਹ ਤਾਂ ਗੱਲ ਸਭ ਨੂੰ ਸਮਝ ਆਊਗੀ ਵੀ ਹੁਕਮ ਦੇ ਵਿੱਚ ਆ, ਚਾਹੇ ਆਪਣੇ ਭਾਣੇ ਚੱਲਦੇ ਆ ਚਾਹੇ ਗੁਰੂ ਦੇ ਭਾਣੇ ਚੱਲਦੇ ਆ। ਇਹ ਤਾਂ ਗੱਲ ਪਹਿਲੀ ਸਟੇਜ ਸਮਝ ਆਊ। ਇਹ ਗਾਹਾਂ ਦੀ ਸਟੇਜ ਸਮਝ ਆਊ ਵੀ ਆਪਣੇ ਭਾਣੇ ਚੱਲਣ ਵਾਲੇ ਆਪਣੇ ਭਾਣੇ ਚੱਲ ਨਹੀਂ ਰਹੇ, ਚੱਲ ਨਹੀਂ ਸਕਦੇ। ਇਹ ਗਾਹਾਂ ਦੀ ਗੱਲ। ਚੱਲ ਉਹ ਵੀ ਹੁਕਮ ਦੇ ਵਿੱਚ ਰਹੇ ਨੇ, ਚਾਹ ਨਾ ਚਾਹੁੰਦੇ ਹੋਏ ਵੀ ਚੱਲ ਰਹੇ ਨੇ, ਚਾਹੁੰਦੇ ਨਹੀਂ ਚੱਲਣਾ। ਛਾਲ ਮਾਰਦੀ ਦਰਿਆ ਦੇ ਵਿੱਚ, ਕੋਸ਼ਿਸ਼ ਕਰਦਾ ਵੀ ਜਿੱਧਰੋਂ ਪਾਣੀ ਆਉਂਦਾ ਉੱਧਰ ਨੂੰ ਜਾਵਾਂ ਮੈਂ, ਪਰ ਜਾ ਤਾਂ ਨਹੀਂ ਨਾ ਰਿਹਾ, ਜਾ ਤਾਂ ਉੱਧਰ ਹੀ ਰਿਹਾ ਜਿੱਧਰ ਦਰਿਆ ਜਾ ਰਿਹਾ। ਇੱਕ ਆਦਮੀ ਉੱਧਰ ਜਾ ਰਿਹਾ ਜਿੱਧਰ ਦਰਿਆ ਜਾ ਰਿਹਾ, ਕੋਈ ਦਰਿਆ ਲੈ ਕੇ ਜਾਂਦਾ, ਕੋਈ ਆਪ ਕੋਸ਼ਿਸ਼ ਕਰਦਾ। ਇੱਕ ਆਦਮੀ ਕਰਦਾ ਮੈਂ ਬਰੋਚ ਨੂੰ ਜਾਣਾ, ਜਿੱਧਰੋਂ ਪਾਣੀ ਆਉਂਦਾ ਉੱਧਰ ਨੂੰ ਜਾਣਾ। ਜਾਂ ਦੋ ਇੱਕੋ ਡਾਇਰੈਕਸ਼ਨ 'ਚ ਰਹੇ ਨੇ, ਕੋਸ਼ਿਸ਼ ਜ਼ਰੂਰ ਕਰ ਰਹੇ ਹੋ, ਕਾਮਯਾਬ ਨਹੀਂ ਹੋਏ। ਇਹ ਉਹਨੂੰ ਇਹ ਗੁਰਮੁਖ ਨੂੰ ਦੀਂਦਾ, ਗੁਰਮੁਖੀ ਨਜ਼ਰੀ ਆਇਆ।
ਨਾਨਕ
ਨਾਮ ਬਿਨਾ ਜੱਗ ਕਮਲਾ ਫਿਰੇ। ਹੁਕਮ ਨਾਲ ਜਿਹੜਾ ਜੁੜਿਆ ਨਹੀਂ ਹੋਇਆ ਨਾ ਆਦਮੀ, ਜੱਗ ਉਹ ਕਮਲਾ ਤੁਰਿਆ ਫਿਰਦਾ, ਜਿੱਧਰੋਂ ਪਾਣੀ ਆਉਂਦਾ ਉਧਰੋਂ ਕੋਸ਼ਿਸ਼ ਕਰਦਾ ਜਾਣ ਨੂੰ। ਕਮਲੇ ਨੇ ਨਾਮ ਬਿਨਾ ਜੱਗ ਕਮਲਾ ਫਿਰੇ, ਗੁਰਮੁਖ ਨਜ਼ਰ ਨਹੀਂ ਆਇਆ। ਗੁਰਮੁਖ ਨੇ ਦੇਖਿਆ ਇਹ ਕਰਦੇ ਕੀ ਨੇ, ਕਿਵੇਂ ਚਲਿਆ ਜਾਏਗਾ ਤੂੰ ਉੱਧਰ। ਫਿਰ ਮੰਨ ਵੀ ਜਾਂਦੇ ਨੇ ਭਾਈ ਜੋ ਕਰਦਾ ਰੱਬ ਉਹੀ ਹੁੰਦਾ, ਫਿਰ ਮੰਨ ਕਾਹਦੇ ਜਾਂਦੇ? ਤੇ ਜੇ ਇਹ ਗੱਲ ਠੀਕ ਹੈ ਫਿਰ ਤੁਸੀਂ ਇਹ ਕੋਸ਼ਿਸ਼ ਕਾਹਦੇ ਕਰਦੇ ਹੋ? ਉਹ ਤਾਂ ਕਰਨਾ ਹੀ ਪੈਂਦਾ ਬਸ। ਫਿਰ ਕਮਲੇ ਹੀ ਹੋਏ ਨਾ, ਉਹਨੂੰ ਅਕਲਮੰਦ ਕਹੀਏ, ਮੂਰਖਾਂ ਤਾਂ ਹੋਰ ਕਹਿ ਦਈਏ, ਕਮਲਾ ਕਹਿ ਦਈਏ। ਹੂੰ
ਨਾਨਕ ਹੁਕਮੇ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਈ।
ਜਿਹੜਾ ਇਹ ਹੁਕਮ ਹੈ, ਇਹ ਗੱਲ ਭੇਦ ਹੈ ਹੁਕਮ ਦਾ। ਜੇ ਕੋਈ ਇਹਨੂੰ ਬੁੱਝ ਲਵੇ ਵੀ ਆਪਣੇ ਭਾਣੇ ਨਹੀਂ ਚਾਹੁੰਦੇ ਹੋਏ ਵੀ ਗੁਰ ਕੇ ਭਾਣੇ 'ਚ ਚੱਲਦੇ ਹਾਂ ਅਸੀਂ, ਇਹ ਬੁੱਝਣ ਵਾਲੀ ਗੱਲ ਹੈ।
ਅਸੀਂ ਕੋਸ਼ਿਸ਼ ਕਰਦੇ ਹਾਂ ਆਪਣੇ ਭਾਣੇ ਚੱਲਣ ਦੀ, ਪਰ ਨਹੀਂ ਚੱਲ ਰਿਹਾ ਕੋਈ ਵੀ। ਚੱਲ ਉਹਦੇ ਹੀ ਭਾਣੇ 'ਚ, ਚੱਲਣਾ ਸਾਰਿਆਂ ਨੇ ਉਹਦੇ ਭਾਣੇ 'ਚ ਹੈ। ਇਹ ਬੁੱਝਣ ਵਾਲੀ ਗੱਲ ਹੈ, ਜਿਹੜਾ ਬੁੱਝ ਲਵੇ ਤਾਂ ਮੈਂ ਕਰਦਾ ਜਾਂ ਮੈਂ ਕਰ ਸਕਦਾ, ਇਹ ਛੁੱਟ ਜਾਵੇ ਸਾਰਿਆਂ ਦੀ। ਉਹ ਜਿਹੜਾ ਇਹ ਭੇਤ ਸਮਝ ਲੈਂਦਾ, ਉਹਦੀ ਮੈਂ ਛੁੱਟ ਜਾਂਦਾ, ਉਹ ਗੁਰ ਕੇ ਭਾਣੇ ਚੱਲਦਾ। ਬਸ ਇਹ ਭੇਦ ਬੁੱਝ ਨਹੀਂ ਰਿਹਾ ਸੰਸਾਰ। ਹੁਕਮ 'ਚ ਚੱਲ ਰਹੇ ਆ ਸਾਰੇ, ਬਾਵਜੂਦ ਨਾ ਚੱਲਣ ਦੀ ਇੱਛਾ ਰੱਖਣ ਦੇ, ਬਾਵਜੂਦ ਆਪਣੇ ਭਾਣੇ ਵਿੱਚ ਚੱਲਣ ਦੀ ਕੋਸ਼ਿਸ਼ ਦੇ, ਚੱਲ ਪਰਮੇਸ਼ਰ ਦੇ ਭਾਣੇ 'ਚ ਰਿਹਾ ਸੰਸਾਰ, ਉਹਦੇ ਭਾਣੇ ਅਨੁਸਾਰ ਇਹ ਸਭ ਕੁਝ ਹੋ ਰਿਹਾ ਹੈ। ਇਹ ਭੇਦ ਜਿੱਦਣ ਜਿਹਨੇ ਜਾਣ ਲਿਆ, ਫਿਰ ਉਹਦਾ ਹੰਕਾਰ ਛੁੱਟ ਜਾਂਦਾ, ਉਹਦੀ ਆਪਣੀ ਐਫਰਟ ਛੁੱਟ ਜਾਂਦੀ ਹੈ, ਐਫਰਟ ਛੱਡ ਦਿੰਦਾ।
ਉਹ ਮੈਂ ਕਹੇ
ਉਹ ਫਿਰ ਆਇਆ ਜਿਵੇਂ ਕੋਈ ਬੇਜਾਨ ਚੀਜ਼ ਸਿੱਟਦੀ ਦੀ ਹੈ ਨਾ ਦਰਿਆ 'ਚ, ਲੱਕੜ ਸਿੱਟਤੀ, ਬਸ ਜਿੱਧਰੋਂ ਪਾਣੀ ਜਾਂਦਾ ਆਪੇ ਲੈ ਜੂ। ਉਹ ਬੇਜਾਨ ਬਣ ਕੇ ਚੱਲਦਾ ਉੱਥੇ। ਅਸੀਂ ਆਪਣੀ ਬੁੱਧੀ ਨੂੰ ਤਾਣ ਬੁੱਧੀ ਦਾ ਸਾਰਾ ਲਾਉਨੇ ਹੁਕਮ ਤੋਂ ਬਾਹਰ ਨਿਕਲਣ ਨੂੰ, ਯਤਨ ਕਰਦੇ ਹਾਂ ਹੁਕਮ ਤੋਂ ਬਾਹਰ ਨਿਕਲਣ ਨੂੰ। ਉਹ ਯਤਨ ਕਰਦਾ ਨਹੀਂ, ਜਦ ਬੇਜਾਨ ਹੋ ਕੇ ਚੱਲਦਾ ਜੀਵਨ ਮਰਿਆ ਹੋਇਆ ਹੁੰਦਾ।
ਆਣ ਹੁੰਦੇ ਰਹੇ ਨਿਤਾਣ।
ਤਾਣ ਹੁੰਦੇ ਰਹੇ ਨੇ, ਤਾਣ ਤਾਣ ਹੈ ਪਰ ਨਤਾਣਾ ਹੈ। ਪਤਾ ਨਹੀਂ ਤਾਣ ਲਾਉਣ ਦਾ ਫਾਇਦਾ ਕੋਈ ਨਹੀਂ। ਇੱਥੇ ਤਾਣ ਲਾਉਣ ਦਾ ਐਨਰਜੀ ਵੇਸਟ ਕਰਨ ਤੇ ਸਿਵਾ ਕੁਛ ਨਹੀਂ ਹੈ। ਸਮਝਦਾ ਇਸ ਗੱਲ, ਇਹ ਗਿਆਨ ਇਸੇ ਨੂੰ ਗਿਆਨੀ ਕਹਿੰਦੇ, ਗੁਰਮੁਖ ਕਹਿੰਦੇ। ਫਿਰ ਉਹ ਆਪਣੀ ਐਫਰਟ ਛੱਡ ਦਿੰਦਾ।